ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਕਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਰੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਨਾਗ ਮੱਜਾਂ ਦੇ ਵਿੱਚ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਦੋ ਮੱਜਾਂ ਤੋਕੜਗ ਬਣਾਉਣਗੀਆਂ ਤੇ ਦੂਜੀਆਂ ਵਿੱਚ ਦੋਵੇਂ ਮੱਜਾਂ ਦੋਸਤੋ ਸੁੰਯੋਣ ਗਏ ਗਟੇਲ ਇਹਨਾਂ ਪਸ਼ੂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੋਸਟ ਕਰੀ ਰੋ ਨਸਾਂ ਜੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਅਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਚੈਨਲ ਨੂੰ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ ਆਓ ਵੀ ਇਹਨਾਂ ਗੱਲਬਾਤ ਕਰਕੇ ਡਿਟੇਲ ਆ ਪੈਂਦਾ ਪਛੂੜੀ ਸਾਰੀ ਵੀਰ ਤੇ ਕੋਲ ਪੁੱਛ ਲੈਣੀ ਸਸੀ ਗਾ ਬਾਈ ਸਸੀ ਗਾ ਜੀ ਮਾਰਾ ਹੋਰ ਬਾਈ ਠੀਕ ਠਾਕ ਵਧੀਆ ਹੀ ਚੱਲਦੀ ਕਹਾ ਸੰਭਲਿਆ ਤੁਹਾਡੀ ਦਿੱਤਾ हां ਬੰਨਿਆ ਭਾਜੀ ਤੈਨੂੰ ਭੂਮਫੜੇ ਫੋਨ ਫਣਾਉਂਦੇ ਰਿਹਾ ਭੈਣ ਭਰਾਵਾਂ ਦੇ ਇੱਕ ਨਾ ਮੋਬਾਈਲ ਦੇ ਪਿਆ ਹੋ ਅੱਛਾ ਜ ਨਹੀਂ ਉਹ ਫੂਨ ਆਪਣਾ ਨਗਵਾਰੀ ਗਿਆ ਭੈਣ ਭਰਾ ਖਦਾ ਬੜੇ ਹੁੰਦੇ ਆ ਜੀ ਅੱਜ ਨੰਬਰ ਦਰਜਾ ਦੇਣਾ ਆਹੋ ਅਜੇ ਐਤਵਾਰ ਲੱਗ ਕੇ ਫੇਰ ਨਿਕਲ ਨਹੀਂ ਗਿਆ ਹਾਂਜੀ ਹਾਂਜੀ ਹਾਂ ਠੀਕ ਹੈ ਤੇ ਉਹ ਤਾਂ ਕਰਕੇ 10 12 ਦਿਨਾਂ ਦਾ ਗਿਆ ਪਿਆ ਗਿਆ ਇੱਕ ਅੱਧੇ ਇੱਕ ਅੱਧਾ ਡੰਗਰ ਹੁੰਦਾ ਰਿਹਾ ਤੇ ਵਗੀ ਨੂੰ ਗਿਆ ਜੀ ਕਿੰਨਾ ਸਮਾਂ ਦਾ ਤੁਹਾਨੂੰ ਬੜਾ ਕਿੰਨਾ ਡੰਗਰ ਤੁਹਾਨੂੰ ਪਤਾ ਘੱਟ ਮਿਲਦਿਆ ਜੀ ਹੁਣ ਥੋੜਾ ਗਰਮੀ ਦਾ ਪੱਕ ਹੋ ਗਿਆ ਕਰ ਹਾਂਜੀ ਆਪਣੇ ਤਾਂ ਅੱਜ ਦੋ ਟੋਕਣਾ ਕੱਪਣਾ ਜੇ ਤੇ ਤਿੰਨ ਬੱਚੇ ਤੋਂ ਬਣਾ ਠੀਕ ਹੈ ਜੀ ਹਾਂ ਜੀ ਸ਼ੁਰੂ ਕਰ ਦੋ ਪਹਿਲਾਂ ਆਪਣਾ ਡਰੈੱਸ ਵੀਰੇ ਕਦੀ ਬੋਲ ਦੀ ਡਰੈੱਸ ਆਪਣਾ ਪਿੰਨ ਝਾਮਕੇ ਖੋਦ ਜਿਹੜਾ ਤਰਨਤਨ ਤਹਿਸੀਲ ਤਰਨਤਨ ਨਾਮ ਹੈਗਾ ਜੀ ਪ੍ਰਤਾਪ ਸਿੰਘ ਛਾ ਅੱਛਾ ਜੀ ਤੇ ਫੋਨ ਨੰਬਰ ਦੇ 628474127 ਠੀਕ ਹੈ ਜੀ 628474127 ਹਾਂ ਜੀ ਹਾਂ ਚੱਲਦਾ ਚੱਲ ਠੀਕ ਹੈ ਜੀ ਤੇ ਸ਼ੁਰੂ ਕਰਨੀ ਵੀਰੇ ਪਾਚ ਇਸ ਟੋਕੜ ਗੱਪ ਨੂੰ ਮੱਝ ਤੋਂ ਦੱਸੀ ਹੈ ਇਹ ਡਿਟੇਲ ਵੀਰਾਂ ਨੂੰ ਇਹ ਕਿਨਵਾ ਸੁਬਾ ਸੁਣੀ ਵੀ ਇਹ ਭਾਜੀ ਘਰਾਂ ਦੇ ਕਹਿਣ ਮੁਤਾਬਕ ਦੱਜਾ ਭਾਵੇਂ ਕੋ ਤਿੱਜਾ ਵਾਲੇ 14 1/4 ਵੇਰੀ ਚੈੱਕ ਪਾਸ ਜੀ अच्छा जी ਤੇ ਦੁੱਧ 6 ਲੀਟਰ ਦੇ ਤੇ 5 ਗੰਢੇ ਕੋਈ ਪੰਜਾਂ ਦੀ ਭਾਵੇਂ ਕੋ ਉਤਾਰ ਬਣਾਵਾਰੇ ਗਰੰਟੀ ਦੇਣੀ ਮਿਲ ਗਈ ਦੋਵੇਂ ਟਾਈਮ ਹੀ ਹਾਂਜੀ ਦੋਵੇਂ ਟਾਈਮ ਅੱਛਾ ਜੀ ਹਾਂਜੀ ਕਿ ਦੂਜੇ ਸੂਏ ਸੂਈ ਹੈ ਤੀਜੇ ਸੂਏ ਵਾਸਤੇ ਗੱਬਣੇ ਤੀਜੇ ਸੂਏ ਵਾਸਤੇ ਗੱਬਣੇ ਸਾਢੇ 4 ਮਹੀਨੇ ਦੇ ਹਾਂਜੀ ਸਾਢੇ 4 ਮਹੀਨਿਆਂ ਦੀ ਗੱਬਣੀ ਆਪਣੀ ਪੂਰੀ ਫੁੱਲ ਥਲੀ ਹੈ ਨਾ ਹਾਂਜੀ ਹਾਂਜੀ ਸਾਢੇ 4 ਪੰਜਾਂ ਦੀਆਂ ਦਾ ਡਾਕਟਰ ਵੀ ਪੰਜਾਂ ਦੇ ਲਾ ਕੇ ਆਪਾਂ ਸਾਢੇ 4 ਦੀ ਆਖਦੇ ਠੀਕ ਹੈ ਜੀ ਕੱਟੀ ਵੀ ਦੀ ਬਾਅਦ ਤੋੜਦੇ ਭਾਈ ਹਾਂਜੀ ਲਓ ਦੋਸਤੋ ਦੂਜਾ ਸੂਬਾ ਸੂਈ ਤੇ ਤੀਜੇ ਸੂਬਾ ਵਾਸਤੇ ਗੱਬਣ ਸਾਢੇ 4 ਛੇ ਲੀਟਰ ਤੋਂ ਜਿਹੜਾ ਮੌਕੇ ਦਾ ਤਿਆਰ ਹੋਊਗਾ ਕਦ ਕਰ ਦੋਸਤੋ ਮੈਂ ਦਾ ਚੈੱਕ ਕਰ ਲੋ ਰਾਜੀ ਆ ਪੂਰੀ ਲਓ ਜੀ ਕਰੋ ਚੈਕ ਥੋੜਾ ਜਿਹਾ ਉਪਰ ਆਪਣ ਕਰਦੀ ਸਰਕੰਟ ਹਾਂਜੀ ਉਹ ਥੋੜਾ ਨਾ ਸੰਗਲ ਪੈ ਹੈ ਮੱਜ ਨੂੰ ਹਾਂਜੀ ਹਾਂਜੀ ਪਲੇਰੀ ਕਿਦਾ ਕਰਦੀ ਤਾ ਆ ਵੇਖੋ ਜੀ ਡਰ ਜਾਂਦਾ ਪਸ਼ੂ ਕੋਈ ਰਾਂ ਉਪਰੇ ਬੰਦੇ ਦੇ ਹਾਂਜੀ ਉਹ ਕੈਮਰੇ ਤੋਂ ਡਰਦੀ ਹੈ ਹਾਂਜੀ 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 ਲਓ ਜੀ ਦੋਸਤੋ ਬਾਕੀ ਭਾਈ ਇਹਨਾਂ ਨੇ ਕਹਿਣ ਮੁਤਾਬਕ ਟਲਾਂ ਟੁਲਾਂ ਤੋਂ ਹੀ ਅਗਲਾ ਵੀ ਆਪਦੀ ਗੈਸ ਕਰ ਲੈ ਜਦਾਂ ਮਰਜੀ ਚਵਾਈਏ ਚੁਈਆਂ ਜੀਆਂ ਸਾਰੀਆਂ ਤਕਰੀਬਨ ਹੋਈਆਂ ਵਧੀਆ ਨੇ ਚਵਾਈ ਵਧੀਆ ਨੇ ਉਹਨਾਂ ਦੇ ਕਹਿਣ ਮੁਤਾਬਕ ਆਪਾਂ ਜਿਆਦਾ ਨਹੀਂ ਆਂਦੇ ਉਹਾਂ ਦੇ ਵੀ 12-13 ਲੀਟਰ ਇਹਨਾਂ ਦੁੱਧ ਦਿੱਤਾ ਸੱਜਰ ਨਹੀਂ ਤੋਂ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹ ਵੀਰ ਮਤਲਬ ਹੁਣ ਦੁੱਧ ਜਿਹੜਾ ਦੱਸਿਆ ਤੁਸੀਂ 6 ਲੀਟਰਸ ਲੈ ਰਹੇ ਹੋ ਭਾਜੀ 6 ਆ ਹਾਂ ਚੈੱਕ ਕਰਾਈ ਆਪਾਂ ਚੈੱਕ ਕਰਾਂ ਤੁਹਾਡਾ ਬਦ ਕਰ ਸਕਦੀ ਪੰਜ ਕਰ ਲ ਪੰਜ ਲਾ ਕੇ ਕੁਸਾ ਆ ਜਦ ਤੱਕ ਉਹ ਚੈੱਕ ਹੋਵੇ ਦੋ ਫਿਰ ਹਾਂਜੀ ਵੱਜੂਗੀ ਤੇਲ ਤੋਂ ਟੁੱਕ ਟੱਕਰ ਪਾਇਆ ਵੱਜੂਗੀ ਠੀਕ ਹੈ ਜੀ ਹਾਂਜੀ ਹਾਂਜੀ ਤੇ ਮੋਲ ਦਾ ਕੀ ਕਰਨਾ ਹੈ ਮੋਲ ਭਾਜੀ ਇਹਦਾ 65 ਕਰ ਦੇ ਹ ਦੇਰੀਏ ਬਾੜੀ ਆ ਦੀ ਕਿਹਰੇ ਮਾਤਨ ਕਰੀ ਇੱਟੀ ਡਿਟਰਮਨ ਕੇ ਛੜਨਾ ਨਹੀਂ ਕੋ ਨਾ ਮੁਰਕੇ ਕੀ ਛੜਨਾ ਬਸ ਪੂਰੇ 55 ਜਾਂ ਹੈ ਪੂਰੇ 55 ਜਾਂ ਪੂਰੇ 55 ਜਾਂ ਹਾਂਜੀ ਲੋ ਜੀ ਦੋਸਤੋ ਪੂਰਾ 55000 ਰੁਪਿਆ ਮੁੱਲ ਵੈਸੇ ਡਿਮਾਂਡ 68000 ਰੁਪਿਆ ਵਾ ਹਾਂ ਜੀ ਤੇ ਜਿਹੜਾ ਮੌਕੇ ਦਾ ਲੈਣ ਦੇਣੀ 55000 ਨਹੀਂ ਜੀ ਆਪਾਂ ਸਿੱਧੀਆਂ ਗੱਲਾਂ ਦਸੀ ਜਾਣੀਆਂ ਵੀ ਭੈਣ ਭਾ ਸੌਦਾ ਕਰਨਾ ਅਗਲੇ ਨੂੰ ਲੈਣਾ ਸੌਖਾ ਹਾਂ ਜੀ ਹਾਂ ਜੀ ਹਾਂ ਜੀ ਜਿਹਦੇ ਵਿੱਚੋਂ ਦੋਸਤੋ ਨਾ ਕੋਈ ਥੋੜਾ ਬਾਲਾ ਕੋਈ ਛੋੜ ਛੱਪਾ 100 200 ਰੁਪਿਆ ਮਾਨਦਨ ਮੌਕੇ ਤੇ ਹਲਕਾ ਫਲਕਾ ਜਰੂਰ ਹੋਊਗਾ ਹਾਂ ਜੀ ਤੇ ਇਹਦੇ ਨਾਲ ਜਿਹੜੀ ਵੱਡੀ ਮੱਝ ਵੀ ਦਸੀ ਇਹਦੀ ਡਿਟੇਲ ਦੋ ਨੰਬਰ ਦੀ ਇਹ ਭਾਈ ਦੂਜੀ ਸੂਈ ਝੋਟੀ ਪਹਿਲੀ ਸੂਈ ਹੈ ਜੇ ਝੋਟੀ ਚਾਜ ਅੱਛਾ ਜੀ ਛਿੱਗੀ ਸੂਆ ਪਹਿਲਾ ਸੂਈ ਹੈ ਸੂਆ ਪਹਿਲਾ ਸੂਈ ਆ ਤੇ ਹਾਂਜੀ ਤੇ ਆਪਾਂ ਚਲੋ ਇਹ ਆ ਵੀ ਹਜੇ ਚੈੱਕ ਨਹੀਂ ਹੋਣੀ ਕੈਰ ਵਾਲਿਆਂ ਦੇ ਕਹਿਣ ਮੁਤਾਬਕ ਉਹਾਂ ਦੇ ਵੀ ਮਹੀਨਾ ਹੋਇਆ ਬਣੀ ਮਹੀਨਾ ਹੋਇਆ ਤੇ ਸੂਈ ਨੂੰ ਹੋਏ ਜੇ ਤਿੰਨ ਮਹੀਨੇ ਤਿੰਨ ਮਹੀਨੇ ਸੂਈ ਨੂੰ ਹੋਏ ਤਾਂ ਇੱਕ ਮਹੀਨਾ ਘਾਂਟੀ ਕੱਲੇ ਠੀਕ ਹੈ ਤੇ ਮਿਲਦੀ ਇਦਾਂ ਤਪ ਧਾਰ ਦੇ ਆ ਭਾੜੇ ਧਾਰ ਤੇ ਬੱਚਾ ਨਹੀਂ ਹੈਗਾ ਨਹੀਂ ਬੱਚਾ ਨਹੀਂ ਹੈਗਾ ਦੁੱਧ 7 ਲੀਟਰ ਹੈ ਪੱਕਾ ਤਿਆਰ ਹੈ ਹਾਂਜੀ ਹਾਂ ਕੱਟিয়ে ਬਾਹਰ ਵੀ ਲਓ ਜੀ ਦੋਸਤੋ ਕਰ ਲੋ ਚੈੱਕ ਜੇ ਭਾਈ ਝੋਟੀ ਗੱਬਨ ਨਿਕਲ ਆਵੇ ਚਲੋ ਸੋਹਣੀ ਆ ਲਾਏ ਬੰਦਿਆ ਬਾਕੀ ਜਦੋਂ ਆਪਾਂ ਉਹਨਾਂ ਦੱਸਿਆ ਆਪਾਂ ਤਾਂ ਦੱਸ ਦਿੰਨੇ ਆ ਵੀ ਭੈਣ ਭਰਾਵਾਂ ਦਾ ਜਿਹੜਾ ਖੜੂ ਵੰਡ ਮੁੰਡਾ ਆਪਦੇ ਤਰੀਕੇ ਨਾਲ ਪਾਲੀ ਪੂਰੀ ਦੋਸਤੋ ਜੈਡ ਬਲੈਕ ਜੇ ਸਾਰੀ ਇਹ ਥੋੜਾ ਨਾ ਘਰੋਂ ਨਹੀਂ ਨਿਕਲੀ ਹਾਂਜੀ ਹਾਂਜੀ ਸੂਆ ਪਹਿਲਾ ਸੂਈ ਆ ਤੇ 6 ਦੰਦ ਮੂਹ ਦੁੱਧ ਕਿ 7 ਕਿਲੋ ਦੱਸਿਆ ਹਾਂਜੀ ਹਾਂਜੀ 7 ਲੀਟਰ ਦੁੱਧ ਜਿਹੜਾ ਦੋਸਤੋ ਮੌਕੇ ਦਾ ਤਿਆਰ ਡਰਦੀ ਦੋਸਤੋ ਵੀ ਸਾਡੇ ਕੋਲ ਬਹੁਤ ਜ਼ਿਆਦਾ ਥੋੜਾ ਹੈ ਨਾ ਇਹ ਕਰਦੀ ਸੀ ਉਪਰ ਆਪਾਂ ਕਰਦਾ ਕਰਦੀ ਚੋਣ ਲੱਗਦੀ ਨਹੀਂ ਬੱਕ ਜੰਦੀ ਹੈ ਅਬ ਇਹ ਚੈੱਕ ਕਰਦੇ ਦੋਸਤੋ ਪਸ਼ੂ ਕੈਮਰੇ ਦੇ ਕੋਲੋਂ ਵੈਸੇ ਡਰਜਦਾ ਕਿ ਥੋੜਾ ਹੈ ਨਾ ਕੈਮਰੇ ਤੋਂ ਡਰਦੀ ਓਦਾਂ ਜਿੱਦਾਂ ਮਰਜੀ ਕੋ ਭੈਣ ਭਰਾ ਜਿੱਦਾਂ ਮਰਜੀ ਬਿਠਾ ਰਵੇ ਠੀਕ ਹੈ ਜੀ ਡਰਦੀ ਆ ਦੇਖੋ ਚੱਡਾ ਚੋਡਾ ਕਿ ਡੱਟਾ ਕਾਣੇ ਲੱਗਾ ਜੀ ਸੰਗਲ ਸੰਗਲ ਪਾਈ ਰਹਿੰਦੇ ਨਾ ਸੰਗਲ ਅਗਰੇ ਕੋਈ ਨਹੀਂ ਆਹ ਦੇਖੋ ਲਓ ਜੀ ਦੋਸਤੋ ਚੈੱਕ ਕਰਨ ਲਈ ਚੱਡਾ ਦੋਸਤੋ ਸੱਜਰਮੱਝਾਂ ਦਾ ਬਿਲਕੁਲ ਤਿਆਰ ਕੀਤਾ ਜੀ ਹਾਂ 7 ਲੀਟਰ ਦੁੱਧ ਮੋਕੇ ਦਾ ਤਿਆਰ ਹੈ 1 ਮਿੰਟ ਟਿਕ ਲੱਗੇ ਨੂੰ ਹੋਵੇ 3 ਮਿੰਟ ਸੋਈਣ ਹੋਗੇ ਹਾਂਜੀ ਸੋ ਆਪਰੇਲਾ ਸੂਈ ਹੈ ਤੇ ਵੀ ਰੇਂਦਾ ਮੁੱਲ ਕੀ ਕਰਨਾ ਇਹਦਾ ਭ ਆਪੇ ਕੀ ਰੀ ਵਾਲਾ ਇਹਦਾ ਕਰ ਦੇਣਾ ਜੇ ਇਹਦੇ ਚਲੋ ਆਪਣੇ ਕੋ ਰਹਿ ਗਈ ਕੋਈ 10 ਪਰਾਂਦਨ ਫੇਰ ਆ ਇਹਦਾ ਮੁੱਲ ਹੋਊਗਾ ਚੈੱਕ ਪਾਸ ਆ ਇਹਦੇ ਆਪਾਂ ਜਦਾਂ ਗਾਉਂ ਉਦਾਂ ਦੱਸਾਂਗੇ ਠੀਕ ਹੈ ਜੀ ਮੋਲ ਕਰਾ ਲਈ ਕੋਈ 60 ਤੇ ਭਾਵੇਂ ਕਰਾ ਲਈ 55 ਜੈਸ ਨੂੰ 50 50 ਦੀ ਹਾਂਜੀ ਹਾਂਜੀ ਬਾਹੂ ਕੋਈ ਹੈ ਕਿ ਅਸਲ ਕੋਈ ਨਹੀਂ ਜੀ ਆਪਾਂ ਕਸਰਾਂ ਦਿਓ ਤੁਸੀਂ ਆਹ ਤਾਂ ਐਂਡ ਕਰੀ ਜਾਓ ਤੇ ਐਂਡ ਹੀ ਕਰੀ ਜਾਣਾ ਹਾਂਜੀ ਲਓ ਜੀ ਦੋਸਤੋ ਮੋਲ ਵੈਸੇ ਵੀ ਇਹ ਕਹਿੰਦਾ ਕਿ 55 60 ਕਰਾ ਲੈ 50 ਰੁਪਏ ਦੇ ਵਿੱਚੋਂ ਦੋ ਸੂੜਾ ਆਇਆਂਗੇ ਦਾ ਥੋੜਾ ਬੜਾ ਹਲਕਾ ਫੁਲਕਾ ਮਾਨ ਤਨ ਹਾਂਜੀ ਹਾਂਜੀ ਕੋਈ ਨਹੀਂ ਜੀ ਇਦਾਂ ਕੋ ਪਾ ਆਪਾਂ ਜਿਆਦਾ ਨਹੀਂ ਕੋਈ ਪਤਲੀ ਕਮਾਈ ਕਰਨੀ ਆ ਠੀਕ ਹੈ ਜੀ ਉਹ ਜਦਾਂ ਚਲੋ ਜੈਨ ਵਾਲੇ ਨੂੰ ਨਾ ਕੋਈ ਜਿਆਦਾ ਜਾਤੇ ਹਾਂਜੀ ਹਾਂਜੀ ਤੇ ਇਹ ਵੀ ਦੱਸੀ ਵੀ ਡਿਟੇਲ ਇਹ ਭਾਈ ਦੁੱਗੇ ਸੂਏ ਚੋਤੀ ਏ ਹਾਂਜੀ ਤੇ ਇਹ ਸੂਈ ਜੇ ਦੋਂਗ ਮਹੀਨਿਆਂ ਦੀ ਢਾਈਆਂ ਦੀ ਅੱਛਾ ਜੀ ਤੇ ਬੱਚਾ ਨਹੀਂ ਇਹਦਾ ਹੈਗਾ ਤੇ ਮਿਲਦੀ ਭਾੜੇ ਤੇ ਦੁੱਧ ਇਸ ਲਈ 8 ਲੀਟਰ ਅੱਛਾ ਇਹਨੂੰ ਕਿਹਦੀਗਾ ਟਿਕਟੂ ਕਾਲਾ ਨਹੀਂ ਨਹੀਂ ਜੀ ਇਹਨੂੰ ਠੀਕ ਇਹ ਦੂਜਾ ਸੂਆ ਸੂਈ ਹੈ ਨਾ ਹਾਂਜੀ ਠੀਕ ਹੈ ਦੁੱਧ 8 ਲੀਟਰ ਜੀ ਲਓ ਦੋਸਤੋ ਸੂਆ ਦੂਜਾ ਸੂਈ ਹੈ 2.5 ਮਿੰਟ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਵੀਰ ਦੇ ਕਹਿਣ ਮੁਤਾਬਕ 8 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਬਾਕੀ ਵੱਡੀ ਝੋਟੀ ਹੈ ਭਾਜੀ ਪੂਰੀ ਠੀਕ ਹੈ ਕੱਢ ਕਰ ਦੋਸਤੋ ਮੈਂ ਤਾਂ ਚੈੱਕ ਕਰ ਲਉ ਰਾਜੀ ਹਾਂਜੀ ਦੀ ਤਰੀਕ ਤੇ ਜੇ ਕੋਈ ਸੱਜਰ ਗੱਲੇ ਨਾਲੜ ਵਾਲੀ ਲੈਣ ਜਾਵੇ ਤੇ ਝੋਟੀ 1 ਸਵਾ ਲੱਖ ਦੀ ਮਿਲਣੀ ਹੈ ਜੀ ਹਾਂਜੀ ਹਾਂਜੀ ਘੱਟ ਨਹੀਂ ਮਿਲਣੀ ਇਹ ਤੇ ਭਾਈ ਦੋਵੇਂ ਚੀਜ਼ਾਂ ਹੋ ਜਾਣੀਆਂ ਦੁੱਧ ਵੀ ਬਣ ਜਾਣਾ ਅਗਲੇ ਦਾ ਭੈਣ ਭਰਾ ਦਾ ਗਾਹ ਬਣਾ ਲੂਗਾ ਫੇਰ ਪੈਸੇ ਬਟੇ ਆਂ ਹਾਂਜੀ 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 ਪਸ਼ੂ ਦੋਸਤੋ ਪਸ਼ੂ ਰਹਿਮਾਜ ਸਾਰੇ ਡਰਦੇ ਕੀ ਗੱਲੇ ਉਹ ਭਾਈ ਘਰੋਂ ਹੀ ਨਾ ਨਿਕਲੇ ਡੰਗਰ ਮਾਲ ਸਾਰਾ ਆਇਆ ਆਪਣਾ ਘਰੋਂ ਹੀ ਹਾਂਜੀ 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 ਮਾਲ ਸਾਰਾ ਘਰੋਂ ਆਇਆ ਤਨ ਬ ਡੰਗਰ ਅੱਡੇ ਉੱਤੇ ਤੋਂ ਆਇਆ ਇਹ ਤੇ ਫੇਰ ਥੋੜਾ ਜਿਹਾ ਗੇਢਾ ਗਿੱਜਾਂ ਦਾ ਇਹ ਥੋੜਾ ਘਰੋਂ ਆਇਆ ਇਹ ਡੰਗਰ ਤੇ ओके ओके 8 ਲੀਟਰ ਦੁੱਧ ਹੁਣ ਤਿਆਰ ਹੈ ਵੀਰ ਬਰੇਆ ਗਿਆਨ ਪੂਰਾ ਭਾਜੀ ਵੇਖ ਕੋਈ ਅਗਲਾ ਬੈਸ ਲਾਵੇ ਜਿੱਦਾਂ ਬਾਕੀ ਦੋਸਤੋ ਆਰਡਰ ਕੁਆਲਟੀ ਚੈੱਕ ਕਰ ਲਓ ਪੂਰੀ ਭਾਜੀ ਹਾਈਟ ਵੱਧੀ ਆ ਲਓ ਜੀ ਕਰੋ ਚੈੱਕ ਹਾਂਜੀ ਦੇਰੀ ਹੈ 75 ਦੀ ਕੋਈ ਜਾਣੇ 75 ਦੇ ਦੋ ਨਹੀਂ 75 ਤੇ ਆਪਾਂ ਸਾਰੀ ਤੇਜ਼ੀ ਨਹੀਂ ਕੀਤਾ ਹੁਣ ਵੀ ਤੇਜ਼ੀ ਆ 75 ਆਪਾਂ ਸਾਰੇ ਸਿਆਲ ਨਹੀਂ ਕੀਤਾ ਹੁਣ ਨਹੀਂ ਕੀਤਾ ਸਿਆਲ ਨਹੀਂ ਕੀਤਾ ਹੁਣ 75 ਚਾਹੀਦਾ ਇਹ ਵੇਹਣਾ ਨਹੀਂ ਨਹੀਂ ਉਹ ਨਹੀਂ ਜਾਈਦਾ ਹੁਣ ਵੀ ਨਹੀਂ ਹੁਣਾ ਠੀਕ ਹੈ ਮੋਲ ਭਾਜੀ ਭਾਵੇਂ ਕਰਾਲੇ 70 ਦੇ ਭਾਵੇਂ ਕਰਾਲੇ 75 ਦੇ ਕਿਸਾਈ ਵਾਲੇ ਬੰਨੇ ਕਿ ਹੁਣ ਹਾਂਜੀ 65 ਹੀ ਆਖਾਂਗੇ ਜਾਂ ਸਨੋ 60 ਦੀ 60000 ਰੁਪਏ ਹਾਂਜੀ ਪੂਰਾ ਫੁੱਲ ਪੂਰਾ ਫੁੱਲ ਲੋ ਜੀ ਦੋਸਤੋ 70 ਕਰਾਲੇ ਕੋਈ ਮੋਲ ਵੀਰ ਕਹਿੰਦਾ 75 ਕਰਾਲੇ 60000 ਰੁਪਏ ਜਿਹੜਾ ਦਾ ਮੋਲ ਹੋਊਗਾ ਜਿਹਦੇ ਵਿੱਚ ਤੁਹਾਡਾ ਥੋੜਾ ਬੜਾ ਸ਼ੋਰ ਸ਼ਿਪਾ ਮਾਨ ਤਨਾ ਆ ਜਾਂਦਾ ਜਰੂਰ ਹੋਊਗਾ ਇਧਰਲੇ ਬੰਨੇ ਸਿੱਕੇ ਆ ਨਾ ਅੱਗੇ ਚਲੀਏ ਗੁਜੇ ਨਾੜ ਦੇ ਵਿੱਚ ਹਾਂਜੀ ਵੀਰ ਜੀ ਇਹ ਭਾਜੀ ਦੁੱਜੇ ਸੁਗੇ ਜੇ ਮਹੀਂ ਹੈ ਵੀ ਇਹ ਵੀ ਟੁਕੜ ਕੱਪਣੀ ਦੀ ਨਹੀਂ ਨਹੀਂ ਇਹ ਨਹੀਂ ਗੱਬਣਾ ਅੱਛਾ ਇਹ ਨਹੀਂ ਗੱਬਣਾ ਇਹਨੂੰ ਤੁਹਾਨੂੰ ਸਾਰਾ ਕੁਝ ਦੱਸ ਦੇਣੇ ਹਨ ਹਾਂਜੀ ਇਹਨੂੰ ਸੋਈ ਨੂੰ ਪਾਈ ਇਹਨੂੰ 3 ਮਹੀਨੇ ਹੋਏ ਜੀ ਹੂੰ ਬਣੀ ਨੂੰ ਆਂਦੇ ਨੂੰ ਵੀ ਪੰਜੀਕ ਦਿਨ ਹੋਏ ਆ ਮਹੀਨੇ ਤੇ ਲਾਗੇ ਆਪਾਂ ਕੋ ਗਰੰਟੀ ਨਹੀਂ ਦਿੰਦੇ ਨਾ ਆਪਾਂ ਮੋਲੀ ਬਣੀ ਵਾਲਾ ਕਰਨਾ ਠੀਕ ਹੈ ਜੀ ਤੇ ਦੁੱਧ ਦੁੱਧ ਨੂੰ ਕਿੰਨਾ ਪਿਆਰ ਦੁੱਧ ਹੁਣ ਭਾਜੀ ਇਸਲੇ 8 ਆ ਕੋ 7 ਲਾਲੀ ਠੀਕ ਹੈ ਜੀ ਇਹ ਨੀਲੀ ਰਾਵੀ ਨਾਲ ਹਾਂ ਜੀ ਹਾਂ ਜੀ ਇਹ ਨੀਲੀ ਰਾਵੀ ਜਾਈ ਥੋੜੀ ਹਾਂ ਕ੍ਰੋਸ ਆਂਗ ਰੱਖਦੀ ਕਿ ਨਾ ਜੇ 80 85% ਨੀਲੀ ਰਾਵੀ ਹੋਊਗਾ ਹਾਂ ਜੀ ਇਹ ਭਾਜੀ ਅੱਗੇ ਵੀ ਆਪਾਂ ਇਸ ਤਰ੍ਹਾਂ ਦੀ ਮੈਂ ਤੁਹਾਡੇ ਚੈਨਲ ਤੇ ਵੀਡੀਓ ਬਣੀ ਹੋਈ ਨੀਲੀ ਰਾਵੀ ਦੀ ਪ੍ਰੋਪਰ ਹੈ ਹਾਂ ਜੀ ਹਾਂ ਅਸਲ ਭੂਰੇ ਹੋਈ ਹੀ ਮੱਝ ਹਾਂ ਜੀ ਹਾਂ ਜੀ ਉਹ ਇਸੇ ਮੰਦਰੇ ਦੀ ਇਹਦੀ ਭੈਣ ਹੀ ਹੋਵੇ ਸ਼ੈਨ ਠੀਕ ਹੈ ਜੀ ਤੇ ਚਲੋ ਭੈਣ ਭਰਾਵਾਂ ਦੇਖਣ ਆਲੇ ਹਨ ਭੈਣ ਆਂਦੇ ਫਲਾਂ ਚਲੋ ਨਹੀਂ ਗੱਲ ਕੋਈ ਜਗਲਾ ਗੈਸ ਵਾਲਾ ਇਹੋ ਭੂ ਭੂ ਇਹੋ ਚੀਜ਼ ਹਾਂਜੀ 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 ਆਖਲ ਭੂਰਾਂ ਲਿਆਂਦੀ ਆਪ ਠੀਕ ਹੈ ਆਪਣੇ ਇਥੋਂ ਬੰਦੇ ਲੈ ਗਏ ਉਹ ਨੀਲੀ ਜੀ ਪਿਓਰ ਠੀਕ ਹੈ ਜੀ ਹਾਂਜੀ ਹਾਂਜੀ ਇਹ ਵੀ ਉਸੇ ਏਰੀਏ ਚੋਂ ਲਿਆਂ ਹਾਂਜੀ ਹਾਂਜੀ ਠੀਕ ਹੈ ਇਹ ਸੂਆ ਦੂਜਾ ਸੀ ਤੇ ਹਾਂਜੀ ਤੇ ਬਾਕੀ ਜੇ ਕੋਈ ਪੋਜੀਟਿਵ ਉਹਨਾਂ ਦੇ ਬੰਦਿਆਂ ਦੀ ਸੇਵਾ ਨਹੀਂ ਹੈਗੀ ਜੇ ਕੋਈ ਸੇਵਾ ਕਰੂ ਤਾਂ ਦੁੱਧ ਉਹ ਵਸ ਸਕਦੀ ਹੈ ਬਸ ਕਿੰਨਾ ਦੁੱਧ ਕਰੀ ਦੁੱਧ ਭਾਜੀ 8 ਆ ਕੋ 7 ਲਾ ਲਈ 7 ਲਾ ਲਈ ਹਾਂਜੀ ਸੂਈ ਹਾਂ ਜੀ ਕਟਈਏ ਬਾਰੇ ਨੂੰ ਲਓ ਦੋਸਤੋ ਨੀਲੀ ਰਵੀ ਦੇ ਨਾਲ ਇਹ तकरीबन 85% ਰੱਖਦੀ ਆ ਉਹ ਥੋੜੀ ਇਹੋ ਉਹਨਾਂ ਦੇ ਮਾਲੀ ਵੀ ਆ ਨਾ ਉਹ ਵੀ ਇਦਾਂ ਕ੍ਰਾਉਸ ਹੀ ਆ ਵਾਈਟ ਆ ਦੋਸਤੋ ਚਾਰੇ ਖੋਰ ਵਾਈਟ ਨਿਸ਼ਾਨ ਦੋਸਤੋ ਦੋਵਾਂ ਅੱਖਾਂ ਦੇ ਵਿੱਚ ਵੀ ਹੈਗਾ ਜੀ ਮੈਂ ਖਾ ਦੂੰਗਾ ਤੁਹਾਨੂੰ ਚੱਕਰਾ ਲਿਓ ਲਓ ਜੀ ਹਲਸ ਮਾਕੇ ਪੂਰੀ ਵੱਡੀ ਮੱਝ ਆਈ। ਇਹ ਵੀ ਦੋਸਤੋ ਬਾਡਰ ਏਰੀਆ ਚ ਵੀਰ ਕੰਧਾ ਆਈ ਹੈ ਇਧਰੋਂ ਅਸਲਪੁਰ ਵਾਲਿਆਂ ਪਾਸੇ। ਕਦ ਕੱਦ ਮੈਂ ਤਾਂ ਪੈਕ ਪਰ ਦੀ ਚੜਾਈ ਚੈੱਕ ਕਰ ਲਓ। ਸੋਹਣੀਆਂ ਦੋਸਤੋ ਬਰੀਕ ਚਮੜੀ ਬਿਲਕੁਲ ਸਿੰਗਲ ਡੀ ਮੱਝ। ਹਾਂਜੀ ਪੂਰੀ ਵੱਡੀ ਮੱਝ ਆਈ ਹੈ ਜੀ ਆਪਣੇ ਕਦਮ ਤਾਵੇਂ। ਠੀਕ ਹੈ ਜੀ। ਹਾਂਜੀ। ਤੇ ਇਹਦਾ ਭਰਿਆ ਮੁੱਲ ਕੀ ਕਰਨਾ? ਇਹਦਾ ਭਾਈ ਜੇ ਤੇ ਕੋਈ ਕਸਾਈ ਕਰਾਵੇ ਤੇ ਆਪਾਂ ਤਿਰੋ ਜਦੋਂ ਮੰਗਦੇ ਆ ਆਪਾਂ ਨਹੀਂ ਹੁੰਦਾ ਮੰਗਣੇ ਆਪਾਂ ਦੇ ਜਿੱਦਾਂ ਸੂਤਰ ਲੈ ਆਂਦੀ ਉਹ ਦਿਨ ਦੇ ਦੇਣੀ ਠੀਕ ਹੈ ਜੀ ਮੌਲਿਕੋ ਕਰਾਲੇ ਭਵੇਂ 7075 ਉਹ ਵੀ ਫੱਬਦਾ ਹੈ ਹਮ ਸੇਮ ਹੀ ਜਾਂਦੋ ਤੇ 60000 ਦੀ 60000 ਦੀ ਹਾਂਜੀ ਠੀਕ ਹੈ ਜੀ ਲਓ ਜੀ ਦੋਸਤੋ 60000 ਰੁਪਿਆ ਜਿਹੜੀ ਆਪਾਂ ਲਾਸਟ ਤੇ ਜੇ ਨੰਬਰ ਦਾ ਖਾਈ ਕਿ 60 ਹੀ ਆਈਏ ਦਾ ਅੱਛਾ ਤੇ ਜੇ ਵੀਰ ਕੋਈ ਇਹ ਧੂਮਾ ਦਾ ਜੋੜਾ ਖਰੀਦੂ ਤਾਂ ਫਿਰ ਜੇ ਜੋੜਾ ਖਰੀਦੂ 100 ਕਿਲੋਮੀਟਰ ਚ ਪਹੁੰਚ ਫਰੀ ਕਰਦੇ ਧੂਮਾ ਦੇ ਹਾਂਜੀ ਠੀਕ ਹੈ ਜੀ ਪੰਜਾਂ ਮੱਜਾਂ ਦੇ ਵਿੱਚ ਵੀ ਜੋੜਾ ਜੜਾ ਖਰੀਦ ਲੇ ਜੋੜਾ ਖਰੀਦ ਲੇ 100 ਕਿਲੋਮੀਟਰ ਪਹੁੰਚ ਫਰੀ ਲਓ ਜੀ ਠੀਕ ਹੈ ਤੇ ਜਿਹੜੀ ਇਹ ਮੱਜ ਹੈ ਇਹ ਭਾਜੀ ਸਾਢੇ ਪੰਜਾਂ ਦੀ ਗੱਬਣ ਜੀ ਕਨਫਰਮ ਹੈ ਜੀ ਹਾਂਜੀ ਹਾਂਜੀ ਉਹਨਾਂ ਦੇ ਕਹਿਣ ਮੁਤਾਬਕ ਤਜਾ ਸੂਏ ਸੂਣਾ ਬਾਕੀ ਕੋ ਭੈਣ ਭਰਾਵ ਦਾ ਗੈਸ ਕਰ ਲੇ ਆ ਮੈਂ ਨਵਾਂ ਹਾਤੇ ਦਾ ਦੂਜਾ ਮਾਲ ਬਣਾਤਾ ਵੀ ਬਣਾਤੀ ਉਹਨਾਂ ਦਾ 3 ਵਾਲਾ ਸ਼ੈੱਡ ਸੀ ਤੇ ਉਦਾਂ ਵੱਜੀ ਹੀ ਵਿਚ ਠੀਕ ਹੈ ਜੀ ਕੱਲੀ ਇਹੋ ਮੈਂ ਨਾਲੇ ਕੱਟੀ ਤੇ ਡੰਗਰ ਨਾਲੇ ਤੇ ਸਾਰੇ ਬੰਨ ਠੀਕ ਹੈ ਜੀ ਹਾਂਜੀ ਹਾਂਜੀ ਤੇ ਇਹਨੂੰ ਸੂਈ ਨੂੰ ਮਤਲਬ ਹੁਣ ਦੁੱਧ ਪਕਾ ਦੇ ਦੁੱਧ ਭਾਜੀ ਇਹਦੇ ਨਾਲ ਛੇ ਆ ਕੋ ਪੰਜ ਲਾ ਲਿਆ ਆਪਾਂ ਚੈੱਕ ਕਰਾ ਕੇ ਲੈ ਜਾਂਦੀ ਆਪਜੀ ਠੀਕ ਹੈ ਜੀ ਕੋਈ ਆਪਣੇ ਤੋਂ ਕੋ ਚੈੱਕ ਕਰਾ ਕੇ ਲੈ ਜੇ ਠੀਕ ਹੈ ਜੀ ਬਾਕੀ ਇਹ ਆਪਾਂ ਚੱਕ ਰਾਈਆ ਆਪਾਂ ਲੀਟਰ ਪਾ ਘੜ ਦੱਸਦਾ ਮੈਂ ਉਹ ਦੁੱਧ ਘੜਨਾ ਲੀਟਰ ਚੱਕ ਰਾਂ ਹਾਂਜੀ ਹਾਂਜੀ ਜੇ ਅਗਲਾ ਕਾਊਗਾ ਤੇ ਦੁੱਧ ਘੜਨੀ ਗੀ ਘੜਨੀ ਹੈ ਦੁੱਧ ਹਾਂਜੀ ਹਾਂਜੀ ਜਿਹੜੋ ਚੈੱਕ ਕਰਾਇ ਪੂਰੋ ਤੇ ਘੜਦਾ ਘੜਦਾ ਕਾਹਦੇ ਦਾ ਫਰਕ ਤੇ ਕਿਉਂਕਿ ਆਪਾਂ ਇਹਨੂੰ ਵੰਡ ਤੇ ਜਿਆਦਾ ਪਾ ਨਹੀਂ ਸਕਦੇ ਹਾਂਜੀ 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 ਕਿਉਂਕਿ ਆਦੇ ਤੋਂ ਮੈਂ ਟੱਪੀ ਆਦੇ ਚਾਹੀਦਾ ਟੱਪੀ ਹਾਂਜੀ ਹਾਂਜੀ ਸਾਢੇ ਪੰਜਾਂ ਦੀ ਗੱਬਣ ਦੁੱਧ 6 ਲੀਟਰ ਕੋ 5 ਲਾ ਲਈ ਠੀਕ ਹੈ ਜੀ ਠੀਕ ਹੈ ਜੀ ਲਓ ਜੀ ਕਰੀਏ ਸੁਰੂ ਹਾਂਜੀ ਹਾਂਜੀ ਠੀਕ ਹੈ ਜੀ ਲੈ ਲਓ ਵਾ ਇਹਨੂੰ ਸੁਭਾ ਕੋਈ ਤਿੱਜਾ ਮਾਲਲੇ ਕੋਈ ਦੁੱਧਾ ਮਾਲਲੇ ਬੇਸ਼ੱਕ ਭਾਈ ਬਿਲਕੁਲ ਪਿਓਰ ਘਰੋਂ ਮਾਦੇ ਲਈ ਆ ਸੰਗਲ ਵੀ ਨਾਲ ਉੱਦਾਂ ਉਹਨਾਂ ਘੁੰਡੀ ਮੇਲੀ ਉਤੋਂ ਠੀਕ ਹੈ ਜੀ ਤੇ ਦੋਸਤ ਸਾਢੇ 5 ਮਹੀਨੇ ਦਾ ਟਾਈਮ ਇਹਨੂੰ ਹੋ ਗਿਆ ਜੇ ਗੱਬਣੋਈ ਨੂੰ 6 ਲੀਟਰ ਦੁੱਧ ਵੀ ਦੱਸੋ 6 ਹੈ ਜੀ ਪੰਜ ਲਾਲੇ ਕੋ ਚੈੱਕ ਕਰਾਇਆ ਕਰੀ ਤੇ ਬਾਕੀ ਕੈਡੀ ਸੀ ਲਿਆ ਐਦਾਂ ਹੀ ਉਹਨੇ ਪਾਉਨੇ ਨਾ 12 ਵਜੇ ਲਈ ਹੀ ਕੱਲ ਉਹਨੇ ਐਦਾਂ ਮਾਰ ਆਇਆ ਚੁਟਕੀ ਗਾੜੀ ਆਟਾ ਸੁੱਟਿਆ ਉਸੇ ਵਾਲੇ ਪਾਸੋਂ ਠੀਕ ਹੈ ਜੀ ਹਾਂਜੀ ਬਾਕੀ ਇਹਦੀ ਵੀ ਠੰਡੀ ਧੀਰੀ ਜੀ ਲੈ ਦੋਸਤ ਹਾਂਜੀ ਕਰੋ ਇਸ ਚੈੱਕ ਉਹਨੇ ਸੰਗਲ ਨੂੰ ਪਾ ਕੇ ਤੇ ਰੱਸੀ ਨਾਸਾਂ ਨੂੰ ਬੱਧੀ ਆ ਮੈਂ ਵੱਡੀ ਗੁੱਡੀ ਅੱਜ ਅੱਛਾ ਜੀ ਹਾਂ ਠੀਕ ਹੈ ਜੀ ਕਈ ਕਰਦੇ ਆ ਵੀ ਡੰਗਰ ਭੱਜੇ ਨਾ ਨਾ ਇਦਾਂ ਉਹ ਨਾ ਆ ਵੇਖੋ ਵੀ ਪਈ ਵੇਖੋ ਆ ਨਾਸਾਂ ਦੇ ਤੇ ਠੀਕ ਹੈ ਹਲੋ ਦੋਸਤੋ ਨਾਸਾਂ ਦੇ ਉੱਪਰ ਰੱਸੀ ਵੀ ਪਈ ਹੈ ਜੇ ਚਲੋ ਇਹ ਅੰਦਰ ਬੱਧੀ ਰਹੀ ਜੇ ਤਾਂ ਥੋੜੇ ਚਟੀਜੀ ਹੋਗੀ ਹਾਂਜੀ ਹਾਂਜੀ ਬਾਕੀ ਮੈਂ ਵਜਨ ਵਾਲੀ ਜੀ ਠੀਕ ਹੈ ਜੇ ਕੋ ਚਲੋ ਭੈਣ ਭਰਾ ਸਾਹ ਵਾਲੂ ਤੇ ਚਾਰ ਪੈਸੇ ਦੇਊਗੀ ਹਾਂਜੀ ਹਾਂਜੀ ਤਿਆਰ ਕਰਕੇ ਠੀਕ ਹੈ ਜੀ ਤੇ ਦੁੱਧ ਵੀ ਇਹਨੇ ਪੀ ਆ ਜਾਣਾ ਬਾਕੀ ਦੋ ਚਾਰ ਮਿੰਟ ਲੋ ਜੀ ਦੋਸਤੋ ਦੁੱਧ ਵੀ ਹੈਗਾ ਜੀ 5-6 ਕਿਲੋ ਤੇ ਸਾਢੇ ਪੰਜਾਂ ਮਹੀਨੇ ਦੀ ਕਨਫਰਮ ਚੈੱਕ ਪਾਸ ਮਿਲਦੀ ਵੀ ਦੋਵੇਂ ਟਾਈਮ ਦੀ ਦੋਵੇਂ ਟਾਈਮ ਦੀ ਇਹ ਲਓ ਜੀ ਕਰੋ ਚੈੱਕ ਆਹ ਨਹੀਂ ਸਰ ਸੀਲਸ ਨਾਲ ਬਾਕੀ ਐਡੀ ਆ ਭਾਜੀ ਠੀਕ ਹੈ ਜੀ ਜਿੰਦਾ ਮਰਜੀ ਦੇਖੋ ਦੱਸਿਓ ਜੀ ਇਹਦਾ ਭਾਅ ਦੱਸਿਓ ਕਿੰਨਾ ਭਾਅ ਕਰਨਾ ਜੀ ਭਾਅ ਦੱਸ ਦੇਣ ਲਓ ਵੇਖੋ ਲਓ ਜੀ ਆਪਾਂ ਆ ਜੀ ਛੋਟਾ ਹੀ ਇਹਦਾ ਹਾਂਜੀ ਭਾਜੇ ਤੇ ਕੁੱਕਸਾਈ ਵਾਲੇ ਬੰਨੇ ਉਹ ਪਹਿਣਪਰਾ ਪਹਿਲੀ ਗੱਲ ਆਪਣੇ ਕਸਾਈ ਵਾਲੇ ਮੋਲੀ ਨਹੀਂ ਹੁੰਦੇ ਹਮ ਮੋਲ ਭਾਵੇਂ ਕੁਕਰ ਵਾਲੇ 60 ਤੇ ਭਾਵੇਂ ਕਰਾਲੇ ਪਾਇਨ ਜੈਸਾ ਨੂੰ 55 ਦੀ ਹੋਊਗੀ 55 ਦੀ ਹਾਂਜੀ ਖੈ ਕੁ ਜੈਸਾ ਨਹੀਂ ਜੀ ਇਹਦੀ ਕੱਲੀ ਦੀ ਪੌਂਡ ਕਰ ਦਾਂਗੇ 100 ਕਿਲੋਮੀਟਰ ਅੱਛਾ ਜੀ ਠੀਕ ਹੈ ਜੀ ਇਹ ਨਾ ਕਰ ਦਿੰਦੇ ਆਪਾਂ ਲੋ ਦੋਸਤੋ ਪੌਂਚ ਵੀਰ ਨੇ ਕਿਹਾ ਵੀ 55 ਦੇ ਕੋਈ ਇਹਨੇ ਮੋੜ ਤੇ ਲਊਗਾ ਨਾ ਸਾਰੀਆਂ ਮਈਆਂ ਭਾਵੇਂ ਕੋਈ ਇੱਕ ਹੀ ਲੈ ਲੇ ਤੇ ਪੌਂਚ ਫ੍ਰੀ ਕਰ ਦਾਂਗੇ 100 ਕਿਲੋਮੀਟਰ 100 ਕਿਲੋਮੀਟਰ ਪੰਜਾਂ ਮੱਜਾਂ ਦੀ ਫ੍ਰੀ ਹਾਂਜੀ ਪੌਂਚ ਹਾਂਜੀ ਲੋਈ ਦੋਸਤੋ ਫਰਲਾਤੀ ਵੀਰ ਨੇ ਅੱਜ 100 ਕਿਲੋਮੀਟਰ ਏਰੀਆ ਦੇ ਵਿੱਚ ਜਿਹੜਾ ਵੀ ਕੋਈ ਵੀਰ ਭਰਾ ਸਿੱਧੂਗਾ ਮੱਝ ਉਹਦੀ ਪਹੁੰਚ ਹੋਊਗੀ ਇਹ ਰੇਟ ਜਿਹੜਾ ਲੱਗਿਆ ਜਿਹੜਾ ਵੀਡੀਓ ਦੇ ਵਿੱਚ ਰੇਟ ਦੱਸੇ ਹੋਏ ਆ। ਬਾਕੀ ਦੋਸਤੋ ਪੰਜ ਨਾਗਿਆ ਤੇ ਜਿਨ੍ਹਾਂ ਦੇ ਵਿੱਚ ਦੋ ਨਾਗ ਤੋਕੜ ਗੱਬਣ ਤੇ ਬਾਕੀ ਤਿੰਨ ਮੱਝਾਂ ਦੋਸਤੋ ਸਈਆਂ ਸਵਾਈਆਂ। ਸੂਏ ਸਵਾਈਏ ਪਹੁੰਚੂ ਮੇਰੇ ਵੀਰੇ ਇੱਕ ਟੰਮ ਦੋ ਟੰਮ ਚੋਕਿਆ ਆਪਣੀ ਤਸੱਲੀ ਜਿਹੜੀ ਆਪਣੀ ਜਰੂਰ ਕਰਿਆ ਕਰੋ। ਐਡਰੈਸ ਇੱਕ ਰੀਵੀਰ ਦਾ ਫੇਰ ਬੋਲ ਦਣਾ ਪਿੰਡ ਹੈਗਾ ਵੀਰ ਦਾ ਚਮਕੇ। ਤਹਿਸੀਲ ਜਿਹੜਾ ਸ਼੍ਰੀ ਤਰਨਤਾਰ ਸਿੰਘ ਨਾਮ ਭਾਜੀ ਉਹਨਾਂ ਦਾ ਪ੍ਰਤਾ ਹਾਂ ਜੀ ਭਾਈ ਇਹ ਫੋਨ ਨੰਬਰ ਹੈ 6284744127 ਠੀਕ ਹੈ ਜੀ 6284744127 ਬਾਕੀ ਭਾਈ ਹੱਥ ਧੇਰ ਕੇ ਆਪਣੀ ਇਹੋ ਬੇਨਤੀ ਭੈਣ ਭਰਾਵਾਂ ਗਾੜੀ ਇਹ ਆਪਣੇ ਘਰੇ ਆ ਕੇ ਆਪਦੀ ਦਸਲੀ ਕਰਕੇ ਜਿੱਦਾਂ ਮੰਜੀ ਕਰੋ ਠੀਕ ਹੈ ਤੁਹਾਡਾ ਹੱਕ ਆ ਹਾਂ ਜੀ ਹਾਂ ਜੀ ਹਾਂ ਜੀ ਤੇ ਜੇ ਕੋਈ ਨਹੀਂ ਚੰਗੀ ਲੱਗਦਾ ਡੰਗਰ ਫਿਰ ਖੜੋ ਨਹੀਂ ਤੇ ਕੋਈ ਗੱਲ ਨਹੀਂ ਠੀਕ ਹੈ ਹਾਂ ਜੀ ਹਾਂ ਜੀ ਠੀਕ ਹੈ ਜੀ ਆਪਦੀ ਦਸਲੀ ਕਰਕੇ ਖੜੋ ਠੀਕ ਹੈ ਜੀ ਸਤਿਕਾਰ ਸਤਿਕਾਰ ਜੀ